ਮਨਪ੍ਰੀਤ ਪੁੱਤ, ਮੈਂ ਤੇ ਨਹਾ ਕੇ ਵੀ ਆ ਗਈ ਆ ਤੇ ਮਨਜੋਤ ਆਇਆ ਨਹੀਂ ਹਲੇ। ਮੈਂ ਤਾਂ ਆਖਿਆ ਚੱਲ ਗਏ ਹੋਣੇ, ਮੈਨੂੰ ਕੋਈ ਦਿਖਣ ਨਹੀਂ ਰਿਹਾ ਬਾਹਰ।
ਨਹੀਂ ਮੰਮੀ, ਉਹਨੇ ਤੇ ਐਵੇਂ ਸ਼ਦਾਈ ਬਣਾ ਕੇ ਰੱਖਤਾ।
ਅੱਗੇ ਤੇਰਾ ਡੈਡੀ ਬੜਾ ਗੁੱਸੇ ਜਾਂਦਾ ਵੀ ਆ ਗਿਆ ਨਾ ਇੱਕ ਵਾਰ ਅੱਜ ਤੇ ਵੇਖੀ ਇਹਦਾ ਮੈਂ ਕੀ ਹਾਲ ਕਰਦਾ। ਮੈਂ ਤਾਂ ਇੰਨਾ ਨਹਾਉਣ ਬੈਠੀ ਵੀ ਡਰਨ ਡਈ ਵੀ ਇਹ ਨਾ ਹੋਏ ਮੈਂ ਉੱਥੇ ਵੜੀ ਰਵਾਂ ਤੇ ਇਹਦਾ ਕਿਤੇ ਰੌਲਾ ਪੈ ਜੇ ਸਾਡਾ ਬਾਹਰ ਘਰ ਦੇ ਵਿੱਚ ਵੀ ਕੀ ਬਣੂਗਾ। ਪਰ ਇੰਨਾ ਚੰਗਾ ਜਿਹੜਾ ਆਇਆ ਨਹੀਂਗਾ, ਹੁਣ ਉਹ ਬਾਹਰ ਹੀ ਬੈਠਾ ਵਾ। ਹੁਣ ਕੀ ਕਰਾਂ, ਮੈਂ ਆਪ ਬੜੀ ਦੁਖੀ ਹੋਈ ਆ।
ਮੰਮੀ ਪਤਾ ਨਹੀਂ ਕਿਉਂ ਇੰਨਾ ਜਿੱਦੀ ਸੁਭਾਅ ਆ, ਅਜੀਬ ਜਿਹੀਆਂ ਹੀ ਇਹਦੀਆਂ ਆਦਤਾਂ ਵਾ।
ਚੰਗਾ ਭਲਾ ਸੀਗਾ, ਇਹਦੀ ਮੱਤ ਤੇ ਪੜਦਾ ਹੀ ਪੈ ਗਿਆ। ਮੈਨੂੰ ਲੱਗਦਾ ਇਹਨੂੰ ਸਮਝ ਹੀ ਨਹੀਂ ਲੱਗਦੀ ਕੋਈ ਵੀ ਮੈਂ ਕੀ ਕਰਨਾ ਵਾ।
ਕੀ ਪਤਾ ਪਹਿਲਾਂ ਮੇਰੇ ਕੋਲ ਵੀ ਗਲਤ ਕਦਮ ਉਠਾ ਕੇ ਰੱਖਤੇ ਆ ਵੀ ਹੁਣ ਨਾ ਮੈਂ ਵਾਪਸ ਜਾਣ ਜੋਗੀ ਨਾ ਹੋਰ, ਨਾ ਹੀ ਇਹੋ ਜਿਹੇ ਦੇ ਮਗਰ ਲੱਗਦੀ ਤੇ ਅੱਜ ਮੈਂ ਜਾ ਕੇ ਬੈਠੀ ਹੁੰਦੀ ਆ ਆਪਣੇ ਪੇਕੇ।
ਪੁੱਤ ਵਾਹਿਗੁਰੂ ਆਹ ਵਾਪਸ ਕਿਉਂ ਜਾਣਾ ਵਾ? ਕੋਈ ਗੱਲ ਨੀ ਗੀ, ਵੇਲਾ ਕੁ ਵੇਲਾ ਹੋ ਗਿਆ ਹੋਊਗਾ। ਪਰ ਜਦੋਂ ਅਸੀਂ ਇੰਨੇ ਫੋਨ ਲਾਉਣ ਡਏ ਆ, ਇਹਦਾ ਫੋਨ ਚੁੱਕਣ ਦਾ ਤਾਂ ਫਰਜ਼ ਹੈਗਾ ਹੀ ਆ ਨਾ। ਬੰਦਾ ਇੱਕ ਮਿੰਟ 'ਚ ਕਹਿ ਦੇ ਵੀ ਮੰਮੀ ਮੈਂ ਫਲਾਣ ਥਾਂ ਬੈਠਾ ਵਾਂ, ਮੈਂ ਆ ਗਿਆ ਵਾਂ, ਜਾਂ ਤੁਸੀਂ ਇੰਨੀ ਵਾਰ ਫੋਨ ਨਾ ਕਰੋ। ਫੋਨ ਤੇ ਨਹੀਂ ਗਵਾ ਲਿਆ ਕਿਤੇ?
ਮੰਮੀ ਸਵਾਹ ਇੱਥੇ ਫੋਨ ਤੋਂ ਤੇ ਬਿਨਾਂ ਬਚਦਾ ਨਹੀਂ ਉਹਨੂੰ ਤੇ ਕਿਤੇ ਆਉਂ ਚੁੱਕ ਵੀ ਫਿਰਦਾ ਜਿੱਦਾਂ ਨਿਆਣਾ ਹੁੰਦਾ ਵਾ।
ਪਰ ਮੈਂ ਇਹੋ ਸੋਚਦੀ ਹੁਣ ਆਪਣੇ ਮਨ 'ਚ ਕਿਤੇ ਫੋਨ ਨਾ ਗਵਾ ਲਿਆ ਹੋਵੇ। ਜਿਹੜੇ ਇੰਨੀਆਂ ਬੈਲਾਂ ਵੱਜ ਗਈਆਂ ਤੇ ਕੀ ਗੱਲ ਫੋਨ ਨਾ ਚੁੱਕਿਆ ਹੋਊਗਾ? ਏਦਾਂ ਕਿੱਦਾਂ ਹੋ ਸਕਦਾ?
ਕੱਖ ਨੀ।
ਉਹਨੇ ਉਸ ਵੇਲੇ ਫੋਨ ਚੁੱਕਣਾ ਸੀ ਆ।
ਮੰਮੀ
ਮਿੰਟ ਚੋਂ ਦੀ ਫੋਨ ਵੱਜਦਾ ਇੱਥੇ ਅੰਦਰ ਤੇ ਮਿੰਟ ਚੋਂ ਦੀ ਪਹਿਲੀ ਬੈਲ ਤੇ ਚੁੱਕ ਲੈਂਦਾ।
ਮੰਮੀ ਪਤਾ ਵਾ ਨਾ ਵੀ ਹੁਣ ਹੋਰ ਕਿਸੇ ਦਾ ਨਹੀਂ ਆਉਣਾ, ਘਰੋਂ ਹੀ ਆਉਣਾ ਵਾ। ਘਰਦਿਆਂ ਪ੍ਰਤੀ ਤੇ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਆ, ਚੁੱਕਦੇ ਹੀ ਨਹੀਂ ਆ। ਡੈਡੀ ਨੂੰ ਕਹੋ ਸਗੋਂ ਵੀ ਜ਼ਿੰਮੇਵਾਰੀ ਪਾਵੇ ਇਹਦੇ ਸਿਰ ਤੇ, ਆਪੇ ਹੀ ਕੰਮ ਕਰੀ ਜਾਂਦੇ ਆ ਸਾਰਾ। ਇਹ ਇਹਦੇ ਬਸ ਕਦੀ ਐਨ ਨੂੰ ਚਲ ਜਾ ਤੇ ਕਦੀ ਆਉਣ ਨੂੰ ਚਲ ਜਾ।
ਹਾਏ ਮੈਨੂੰ ਇੰਨਾ ਚਾਅ ਸੀ ਮੇਰੀ ਧੀ ਨੇ ਘੁੰਮਣ ਜਾਣਾ। ਚੱਲ ਠੀਕ ਆ, ਹੁਣ ਮੇਰੀ ਸੁਣ ਗੱਲ, ਰੋਟੀ ਲਿਆ ਦਾਂ ਹੁਣ ਤੈਨੂੰ ਮੈਂ, ਰੋਟੀ ਖਾ ਲਾ।
ਨਹੀਂ ਮੰਮੀ, ਜੀ ਨਹੀਂ ਕਰਦਾ ਰੋਟੀ ਨੂੰ।
ਪੁੱਤ ਰੋਟੀ ਤੇ ਖਾਣੀ ਆ, ਰਾਤ ਭੁੱਖ ਲੱਗੂਗੀ। ਰੋਟੀ ਮੈਂ ਤੈਨੂੰ ਲਿਆ ਦਿੰਨੀ ਆ, ਰੋਟੀ ਖਾ ਲਾ।
ਹਜੇ ਨਹੀਂ ਖਾਣੀ ਮੰਮੀ, ਮੈਂ ਬਾਅਦ ਚ ਖਾਊਂਗੀ।
ਮੈਨੂੰ ਤਾਂ ਹੁਣ ਇਹੋ ਟੈਨਸ਼ਨ ਲੱਗੀ ਉਹ ਵੀ ਸਾਡੇ ਘਰ ਰੌਲਾ ਪੈ ਜਾਣਾ ਸੀ ਤੇ ਲੋਕਾਂ ਨੇ ਤਮਾਸ਼ਾ ਵੇਖਣਾ ਹੀ ਉਹ। ਤੇ ਮੈਂ ਦੱਸ ਹੁਣ ਕੀ ਕਰਾਂ, ਮੈਂ ਫੇਰ ਵੇਖਾਂ ਇੱਕ ਵਾਰੀ ਭਲਾ।
ਮੰਮੀ ਜਦੋਂ ਤਮਾਸ਼ਾ ਲਾਊਗਾ ਤੇ ਫਿਰ ਵੇਖਣਾ ਹੀ ਆ ਲੋਕਾਂ ਨੇ, ਫਿਰ ਹੁਣ ਕੀ ਕਰਨਾ। ਮੈਨੂੰ ਤਾਂ ਸਮਝ ਹੀ ਨਹੀਂ ਆਪਣੇ ਆਪ ਵੀ ਮੈਂ ਵਿਆਹਿਆ ਭਰਿਆ ਗਿਆ ਵਾਂ, ਮੇਰਾ ਪੁੱਤ ਵਾ, ਪਰ ਨਹੀਂ ਭੋਲੇ ਭਾਜੂ ਦੇਤਾ ਰੱਬ ਨੇ। ਤਾਂ ਹੀ ਕਹਿੰਦੇ ਆ ਵੀ ਆਉਂਦਿਆਂ ਮਿਲ ਗਿਆ ਵਾ ਤੇ ਕੋਈ ਕਦਰ ਹੈ ਨਹੀਂ। ਆਹ ਆਹੋ ਦਵਾਈਆਂ ਖਾਣ ਤੁਰਿਆ ਹੁੰਦਾ ਤੇ ਫਿਰ ਨਾਲ ਲੈ ਲੈ ਕੇ ਜਾਇਆ ਕਰਦਾ ਹਸਪੀਟਲਾਂ 'ਚ।
ਗੁਰਵਰ ਕਿੱਥੇ ਆ?
ਉਹ ਤੇ ਜੀਵਨ ਘਰ ਚਲ ਗਿਆ ਵਾ। ਤੇਰਾ ਲਾਡਲਾ ਕਿੱਥੇ ਆ? ਲੱਗੀ ਖਬਰ ਕੋਈ ਉਹਦੀ?
ਆਉਂਦਾ ਹੋਣਾ ਵਾ ਇੱਥੇ ਕਿਤੇ।
ਆਉਂਦਾ ਹੋਣਾ?
ਉਹ ਕਿਤੇ ਕਿੱਥੇ ਚਲ ਗਿਆ? ਉਹ ਕਿਤੇ ਚਲ ਗਿਆ ਪਹਾੜਾਂ 'ਚ।
ਤੇ ਮੈਨੂੰ ਹੁਣ
ਕਦੋਂ ਦਾ ਗਿਆ, ਅਜੇ ਤੱਕ ਨਹੀਂ ਮੁੜਿਆ ਉਹ।
ਤੇ ਮੈਨੂੰ ਹੁਣ ਕੀ ਪਤਾ ਵਾ? ਇੱਥੋਂ ਤੇ ਕਹਿੰਦਾ ਮੈਂ ਪੱਠੇ ਚਕਾਉਣ ਚੱਲਿਆ ਵਾ, ਮੈਂ ਹੁਣੇ ਆਇਆ, ਗਿਆ ਤੇ ਆਇਆ, ਗਿਆ ਤੇ ਆਇਆ।
ਚੰਗੇ ਪੱਠੇ ਚਕਾਉਣ ਗਿਆ ਈ ਉਹ।
ਆ ਜਾਂਦਾ ਵਾ, ਕੋਈ ਨਹੀਂ। ਹੁਣ ਫਿਰ ਕੀ ਕਰਾਂ ਮੈਂ? ਮੈਂ ਤੇ ਆਪ ਵੇਖਣ ਡਈ ਆ।
ਆ ਜਾਂਦਾ ਆ ਜਾਂਦਾ, ਉਦੋਂ ਦੀ ਆਖੀ ਜਾਂਦੀ ਆ ਜਾਂਦਾ ਆ ਜਾਂਦਾ ਆ ਜਾਂਦਾ।
ਹੁਣ ਤੁਸੀਂ ਲਾਡਲਾ ਦੱਸਣ ਡਏ ਮੈਨੂੰ, ਜੇ ਚੰਗਾ ਨਿਕਲਦਾ ਤੇ ਆਖਣਾ ਸੀ ਮੇਰਾ, ਜੇ ਹੁਣ ਮਾੜੇ ਨਿਕਲਦੇ ਤੇ ਆਖਣਾ ਮਾਂ ਦੇ ਆ।
ਮੈਨੂੰ ਉਦੋਂ ਤੂੰ ਨਿੱਕੇ ਹੁੰਦੇ ਨੂੰ ਨਹੀਂ ਡਾਟਣ ਦਿੱਤਾ। ਨਹੀਂ, ਇਹ ਇਹ ਮੇਰਾ ਲਾਡਲਾ, ਇਹ ਮੇਰਾ ਲਾਡਾ, ਇਹਨੇ ਆਪੇ ਕੰਮ ਕਰ ਲੈਣਾ, ਇਹਨੂੰ ਆਪੇ ਸਮਝ ਆ ਜਾਣੀ ਆ। ਹੁਣ ਵਿਆਹ ਵੀ ਗਿਆ ਤੇ ਅਜੇ ਤੱਕ ਨਹੀਂ ਸਮਝ ਆਈ ਇਹਨੂੰ।
ਡਾਂਟਣ ਨੂੰ ਮੈਂ ਕੀ ਆਖਣਾ ਵੀ ਨਾ ਡਾਂਟੋ? ਤੁਸੀਂ ਕਿੱਦਾਂ ਮਾਰਦੇ ਆ? ਸਿੱਧੇ ਛਿੱਤਰ ਚੁੱਕ ਚੁੱਕ ਕੇ ਮਾਰਨ ਡੈ ਪੈਂਦੇ ਨਾ। ਤੁਸੀਂ ਵੇਖਦੇ ਵੀ ਡੰਡਾ ਜਿਹੜਾ ਵਾ ਇਹ ਕਿੱਥੇ ਵੱਜੂਗਾ, ਕਿੰਨੀ ਸੱਟ ਲੱਗੂਗੀ। ਉਦੋਂ ਪਿੱਛੇ ਕਿੰਨੀ ਸੱਟ ਲਾਤੀ ਨਿੱਕੇ ਹੁੰਦੇ ਨੂੰ, ਮੁੜ ਕੇ ਆਪੇ ਲਈ ਫਿਰਦੇ ਸੀ ਨਾ ਡਾਕਟਰਾਂ ਦੇ। ਤੇ ਜਦੋਂ ਮਾਰਦੇ ਤੁਸੀਂ ਉਦੋਂ ਕਿਤੇ ਇਦਾਂ ਹੀ ਹੱਥੋਂ ਪਾਈ ਕਈ ਕੁਛ ਕਰਦੇ ਆ। ਝਿੜਕਣਾ ਚੰਗਾ ਹੁੰਦਾ ਵਾ, ਮਾਰਨਾ ਨਹੀਂ ਚੰਗਾ ਹੁੰਦਾ ਨਿਆਣੇ ਨੂੰ।
ਖਾਣ ਦਾ ਲਾਡ ਹੁੰਦਾ ਵਾ, ਪਾਉਣ ਦਾ ਲਾਡ ਹੁੰਦਾ ਵਾ, ਆਹ ਲਾਡ ਨਹੀਂਗਾ ਕੋਈ ਵੀ ਮੈਂ ਕਰਨਾ।
ਚੱਲ ਇੱਕ ਗੱਲ ਵਾ, ਨਹੁੰ ਤੇ ਚੰਗੀ ਆ ਨਾ, ਕਿੱਡੀ ਸੋਹਣੀ ਜਵਾਨ ਵਾ।
ਉਹ ਤੈਨੂੰ ਤੇ ਨਹੁੰ ਚੰਗੀ ਮਿਲ ਗਈ, ਉਹਦੇ ਭਰਾ ਨੂੰ ਤੇ ਪਿਓ ਨੂੰ ਪੁੱਛ ਕੇ ਵੇਖ ਉਹਨਾਂ ਦੇ ਕੀ ਬੀਤਦੀ ਹੋਊਗੀ।
ਉਹਨੇ ਕਿਹੜਾ ਹੁਣ ਉੱਥੇ ਜਾਣਾ ਵਾ। ਚੱਲ ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਆ ਜਾਂਦਾ ਮਨਜੋਤ।
ਨਹੀਂ ਜਾਣਾ ਇਹ ਆ, ਉਹਨੂੰ ਕੁੜੀ ਨੂੰ ਤੰਗ ਤਾਂ ਨਾ ਕਰੇ, ਦੱਸ ਕੇ ਜਾਵੇ ਕਿੱਥੇ ਜਾਣਾ।
ਇਹ ਗੱਲ ਦੀ ਤੇ ਮੈਨੂੰ ਵੀ ਟੈਨਸ਼ਨ ਵਾ, ਮੈਨੂੰ ਕਿਹੜੀ ਨਹੀਂ ਟੈਨਸ਼ਨ ਵੀ ਚਾਈ ਮਲਾਈ ਚੱਲੇ ਸੀ, ਕੁੜੀ ਹੁਣ ਉੱਥੇ ਬੈਠੀ ਚੁੱਪ ਕਰਕੇ।
ਉਹਨੇ ਚੁੱਪ ਕਰਕੇ ਹੀ ਬਹਿਣਾ ਵਾ। ਉਹ ਆਪਣੇ ਮਨ 'ਚ ਪਤਾ ਨਹੀਂ ਕੀ ਰੀਝਾਂ ਲੈ ਕੇ ਆਈ ਸੀ, ਉਹਨੂੰ ਗਾੜੀ ਕੀ ਉਹਨੇ ਸਿਆਪੇ ਪਾਏ ਆ। ਕਰਦੀ।
ਹਾਏ, ਮਨਜੋਤ ਬਹੁਤਾ ਹੀ ਜ਼ਿਆਦਾ ਬੇਅਕਲ ਹੋ ਗਿਆ ਵਾ। ਹਾਂ ਤੇ ਉਹ ਗੱਲ, ਇਹਨੇ ਛਿੱਤਰ ਖਾਣੇ ਖਾਣੇ, ਮੈਨੂੰ ਵੀ ਛਿੱਤਰ ਪਵਾਉਣ ਡਿਆ ਵਾ। ਮਾਰ ਹੀ ਦਿੱਤੇ ਇੱਕ ਹਿਸਾਬ ਦੇ, ਕਿੱਦਾਂ ਦਬਕੇ ਲੈ ਲੈ ਕੇ ਪੈਣ ਡਏ ਗਾੜੀ। ਮੁੰਡਿਆ ਗਾਂਹ ਆ ਜਾ ਕੰਜਰਾ, ਆਣ ਕੇ ਗਾਂਹ ਅੰਦਰ ਵੜ ਜਾ, ਕਿਤੇ ਉੱਧਰ ਓਹਲੇ ਹੋ ਜਾ, ਤੈਨੂੰ ਉਹਨੇ ਫੜ ਕੇ ਫੜਕਾ ਦੇਣਾ ਹੀ ਓ। ਹਾਏ ਰੱਬਾ, ਬੜੀ ਜਾਨ ਔਖੀ ਓ।
ਪੁੱਤ, ਤੂੰ ਨਾ ਟੈਨਸ਼ਨ ਲੈ, ਕੋਈ ਗੱਲ ਨਹੀਂ। ਅੱਜ ਮੈਂ ਸੋਚ ਲਿਆ ਵਾ ਇਹਨੂੰ ਮੈਂ ਕਿੱਦਾਂ ਸਮਝਾਉਣਾ। ਲੈ ਆ ਗਿਆ ਈ ਉਹ।
ਕਿੱਥੋਂ ਆਇਆ ਮੇਰਾ ਪੁੱਤ?
ਖੇਡ ਆਇਆ ਵਾ?
ਜੀਵਨ ਘਰ ਗਿਆ ਸੀ? ਚਲੋ ਮੇਰਾ ਪੁੱਤ ਸੋਹਣਾ।
ਆ ਲੈਣ ਦੇ ਉਹਨੂੰ ਅੱਜ।
ਜੀ ਤੇ ਕਰਦਾ ਵਾ ਡੈਡੀ ਜੀ ਵੀ ਇਹਨੂੰ ਕਵਾਈਏ ਬੁਲਾਈਏ ਨਾ, ਹੁਣ ਕੀ ਕਰੀਏ ਫਿਰ, ਨਿਆਣੇ ਤੇ ਵੀ ਅਸਰ ਪੈਂਦਾ ਵਾ ਜੇ ਮਾਂ ਪਿਓ ਦੀ ਲੜਾਈ ਹੁੰਦੀ ਰਵੇ ਤੇ। ਇਹਦੇ ਮੂੰਹ ਨੂੰ ਹੀ ਆ, ਨਹੀਂ ਤੇ ਉਹਨੂੰ ਤੇ ਬੁਲਾਵੇ ਨਾ ਕੋਈ।
ਪੁੱਤ, ਇਹ ਮੁੰਡੇ ਨੂੰ ਸਮਝ ਹੀ ਨਹੀਂ ਲੱਗਣ ਡਈ। ਇਹਦਾ ਦਿਮਾਗ ਏਡਾ ਖੋਤੇ ਦਾ ਹੋ ਗਿਆ, ਇਹਨੂੰ ਨਹੀਂ ਪਤਾ ਲੱਗਦਾ।
ਪਤਾ ਨਹੀਂ ਡੈਡੀ ਥੋੜੇ
ਮੈਂ ਵਿਆਹਿਆ ਵਰਿਆ ਵਾਂ, ਬੱਚਾ ਵਾ ਮੇਰਾ, ਮੈਂ ਕੀ ਕਰਨ ਡਿਆ, ਘਰ ਦੇ ਮੇਰੇ ਕੀ ਕਰਨ ਡੇ ਤੇ ਮੈਂ ਕਿਹੜੇ ਰਾਹਾਂ ਤੇ ਤੁਰਿਆ।
ਡੈਡੀ ਜੀ ਥੋੜੇ ਟਾਈਮ ਤੋਂ ਹੀ ਮੈਨੂੰ ਤੇ ਸਮਝ ਨਹੀਂ ਲੱਗੀ ਵੀ ਹੋਇਆ ਕੀ ਹੈ ਇਹਨਾਂ ਨੂੰ, ਬਸ ਬਦਲ ਹੀ ਗਏ ਆ। ਕਦੀ ਇਹਦੇ ਘਰ ਹੋ ਕੇ ਵੀ ਘਰ ਇਹਨਾਂ ਦਾ ਧਿਆਨ ਨਹੀਂ ਆ। ਮੁੰਡਾ ਲਾਗੇ ਖੇਡਣ ਡਿਆ ਹੁੰਦਾ ਵਾ, ਪਾਪਾ ਪਾਪਾ ਕਰਨ ਡਿਆ ਹੁੰਦਾ, ਬਸ ਫੋਨ 'ਚ ਹੀ ਮਸਤ ਵਾ। ਕੀ ਹੈ ਇਹਦੇ ਇਹਦੀ ਕੋਈ ਜ਼ਿੰਦਗੀ ਨਹੀਂ ਰਹਿ ਗਈ ਕੋਈ ਵੀ ਫੋਨ ਤੋਂ ਬਿਨਾਂ ਤੇ।
ਹੋਇਆ ਕੁਛ ਨਹੀਂਗਾ, ਸਿਰਫ ਤੇ ਸਿਰਫ ਇਹਨੂੰ ਛਿੱਤਰਾਂ ਦੀ ਘਾਟ ਵਾ, ਹੋਰ ਇਹਨੂੰ ਕੋਈ ਘਾਟ ਨਹੀਂ ਹੁਣ। ਮੈਂ ਨਾ ਵੀ ਇਹਨੂੰ ਮੂੰਹ ਦਾੜੀ ਆਈ ਆ, ਵਿਆਹ ਵਰਿਆ, ਇਹਨੂੰ ਮੈਂ ਨਾ ਹੀ ਕੋਹ ਆਖਾਂ ਨਾ ਹੀ ਆਖਾਂ, ਪਰ ਇਹਨੇ ਮੈਨੂੰ ਲੱਗਦਾ ਵੀ ਮੇਰੇ ਕੋਲ ਕੁਛ ਨਾ ਕੁਛ ਕਰਾ ਕੇ ਇਹਨੇ ਹਟਣਾ ਮੁੰਡੇ ਨੇ। ਪਤਾ ਨਹੀਂ ਕਿੱਥੇ ਤੁਰਿਆ ਫਿਰਦਾ, ਕਿਹਨੂੰ ਫੋਨ ਲਾਉਂਦਾ, ਮੈਨੂੰ ਤਾਂ ਇੱਕੋ ਡਰ ਮਾਰੀ ਜਾਂਦਾ ਪੁੱਤ, ਚਾਹ ਦਾ ਦਾਗ ਤੇ ਇੱਟ ਦਾ ਲੱਗਿਆ ਦਾਗ ਜਿਹੜਾ ਲੱਥਦਾ ਨਹੀਂਗਾ।
ਤੇ ਡੈਡੀ ਉਹ ਤੇ ਮੈਨੂੰ ਵੀ ਪਤਾ ਹੀ ਆ, ਤੇ ਪਤਾ ਇਹਨੂੰ ਵੀ ਹੋਣਾ ਚਾਹੀਦਾ ਵਾ ਵੀ ਅਸੀਂ ਪਹਿਲਾਂ ਕੀ ਕੀਤਾ ਵਾ ਤੇ ਹੁਣ ਮੈਂ ਜਿਹੜਾ ਸਿੱਧਾ ਤੁਰਿਆ ਰਵਾਂ, ਪਰ ਸਮਝ ਹੀ ਨਹੀਂ ਆ।
ਦਿਮਾਗ ਕੰਮ ਨਹੀਂ ਕਰਦਾ। ਇੱਧਰ ਆ ਜਾ, ਇੱਧਰ ਆ ਜਾ, ਤੂੰ ਤੂੰ ਇੱਧਰ ਆ ਜਾ, ਜਾ ਵੇਖ ਭਲਾ ਪਾਪਾ ਆ ਗਏ ਕਿ ਨਹੀਂ, ਪਾਪਾ ਆ ਗਏ ਬਾਹਰ ਗੱਡੀ ਲੈ ਕੇ।
ਚਲੋ ਕੋਈ ਨਹੀਂ ਡੈਡੀ ਜੀ, ਹੁਣ ਤੁਸੀਂ ਏਡਾ ਗੁੱਸੇ ਨਾ ਹੋਇਓ ਉਹਨਾਂ ਨੂੰ। ਨਹੀਂ ਆਏ?
ਤੇ ਪੁੱਤ ਇਹਨੂੰ ਸਮਝ ਕਿੱਦਾਂ ਲੱਗੂ ਫਿਰ? ਹੁਣ ਮੂੰਹ ਨਾਲ ਤੇ ਬੜਾ ਉਹਨੂੰ ਸਮਝਾ ਲਿਆ, ਮੈਂ ਵੀ ਆਖੀ ਜਾਂਦਾ ਵਾਂ, ਮਾਂ ਤੇਰੀ ਵੀ ਆਖੀ ਜਾਂਦੀ ਹੈ, ਤੂੰ ਵੀ ਆਖੀ ਜਾਂਦੀ ਆ, ਮੂੰਹ ਨਾਲ ਤੇ ਫਿਰ ਸਮਝਿਆ ਨਹੀਂ ਇਹ। ਹੁਣ ਫਿਰ ਉਹਦਾ ਇਲਾਜ ਦੱਸੋ ਵੀ ਕੀ ਇਲਾਜ ਹੋਣਾ ਚਾਹੀਦਾ।
ਫਿਰ ਮੈਂ ਏਦਾਂ ਕਰਦੀ, ਫਿਰ ਮੈਂ ਗੁਰਵਰ ਨੂੰ ਲੈ ਕੇ ਨਾ ਤੇ ਇੱਧਰ ਉੱਧਰ ਚਲ ਜਾਂਦੀ ਆ, ਕਿਉਂਕਿ ਫਿਰ ਜੇ ਨਿਆਣੇ ਦੇ ਸਾਹਮਣੇ ਤੁਸੀਂ ਕੋ ਕਿਹਾ ਤੇ ਫਿਰ ਐਵੇਂ ਨਿਆਣੇ ਤੇ ਅਸਰ ਪੈਂਦਾ।
ਕੋਈ ਨਹੀਂ ਪੁੱਤ, ਮੈਂ ਤੇਰੇ ਸਾਹਮਣੇ ਕੋਈ ਨਹੀਂ ਆਂਦਾ, ਨਿਆਣੇ ਦੇ ਸਾਹਮਣੇ ਨਹੀਂ ਮੈਂ ਕੁਛ ਵੀ ਆਖਣਾ ਉਹਨੂੰ। ਜੋ ਮੈਂ ਕਰਨਾ ਮੈਂ ਬਾਹਰੇ ਬਾਹਰ ਹਵੇਲੀ ਵਾਲੀ, ਤੂੰ ਕਿਉਂ ਜਾਣਾ ਮੈਂ ਇੱਥੋਂ ਗਾਂਹ ਪਿਛਾਂਹ ਕਿਉਂ ਹੋਣਾ, ਤੇਰਾ ਆਪਣਾ ਘਰ ਵਾ ਪੁੱਤ। ਹੋ ਹੋ।
ਹੁਣ ਪੁਰਾਣੀ ਕਿੰਨੇ ਝੂਠ ਬੋਲਣੇ ਪੈਣੇ ਈ ਆ। ਮਨਪ੍ਰੀਤ, ਸੌਰੀ ਯਾਰ।
ਕੀ ਸੌਰੀ?
ਯਾਰ ਲਵ ਕੀ ਲੜਾਈ ਹੋ ਪਈ ਉੱਥੇ ਯਾਰ, ਜਾਣਾ ਪਿਆ ਮਜ਼ਦੂਰੀ, ਉਥੋਂ ਪਰਚੋ ਪਰਚੀ ਹੋ ਗਏ ਆ।
ਆਹੋ, ਜ਼ਿਆਦਾ ਜ਼ਰੂਰੀ ਹੀ ਤੇ ਰਹਿਣਾ ਹੀ ਉੱਥੇ ਹੀ ਫਿਰ।
ਮੈਨੂੰ ਤੇ ਆਪ ਯਾਰ ਸ਼ਰਮ ਆਉਣ ਡਈ, ਮੈਂ ਤੈਨੂੰ ਤਿਆਰ ਕਰਕੇ- ਕਰਕੇ ਬੈਠਾ ਕਿ ਫਿਲਮ ਵੇਖਣ ਜਾਣਾ ਵਾ।
ਬੇਵਕੂਫ ਬਣਾਉਣ ਨੂੰ ਮੈਂ ਹੀ ਟੱਕਰੀ ਆ?
ਯਾਰ ਯਕੀਨ ਤੇ ਕਰ ਮੇਰੇ ਤੇ।
ਜਿਹੜਾ ਇੱਕ ਵਾਰੀ ਬੰਦਾ ਧੋਖਾ ਦੇ ਦੇ ਨਾ, ਉਹ ਯਕੀਨ ਦੇ ਕਾਬਲ ਨਹੀਂ ਰਹਿੰਦਾ।
ਯਾਰ ਹੱਦ ਹੋ ਗਈ ਤੇਰੀ। ਆ ਸੈਂਡਵਿਚ ਲੈਂਦਾ, ਖਾ ਲਾ।
ਭੁੱਖ ਨਹੀਂ ਲੱਗੀ ਮੈਨੂੰ।
ਆਲਾ ਮੇਰਾ ਬਾਊ ਯਾਰ, ਗੁੱਸਾ ਨਾ ਕਰ।
ਕੁੜੀ ਭੁੱਖੀ ਨਹੀਂ ਗਈ ਬੈਠੀ।
ਤੁਸੀਂ ਕਿੱਧਰੋਂ ਆ ਗਏ ਵਿੱਚ? ਸਾਡੇ ਦੋਵਾਂ ਜੀਆਂ ਦੀ ਗੱਲ ਵਾ ਵਿੱਚ ਤੁਸੀਂ।
ਤੂੰ ਤੇ ਖੱਸੀ ਕਰਦਾ ਆ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਪਤਾ ਲੱਗਦਾ ਕੁੱਖ ਨਹੀਂ ਆਪਣੇ ਘਰ ਵੱਲ ਵੇਖ ਕੀ ਕਰਨ ਡਿਆ ਤੂੰ?
ਡੈਡੀ ਸਾਡੇ ਤੇ ਕੀ ਕਰਨ ਡਿਆ ਮੈਂ? ਤੇ ਕੀ ਕਰਨ ਡਿਆ ਦੱਸ? ਸਾਡੇ ਦੋਵਾਂ ਜੀਆਂ ਦੀ ਗੱਲ ਆ ਵਿੱਚ ਤੁਸੀਂ ਆ ਕੇ ਬਹਿ ਗਏ ਜੀ।
ਕੀ ਕਰਨ ਡਿਆ? ਦੋਵਾਂ ਜੀਆਂ ਦੀ ਗੱਲ ਵਾ, ਦੋਵਾਂ ਜੀਆਂ ਦੀ। ਕਦੋਂ ਦੀ ਕੁੜੀ ਤੈਨੂੰ ਢੀਕਣ ਡਈ, ਉਹ ਤਿਆਰ ਹੋ ਕੇ ਬੈਠੀ ਆ। ਤੂੰ ਬਾਹਰ ਇਕੱਠੇ ਆਂਦੇ ਪੱਠੇ ਚਕਾਉਣ ਚੱਲ ਗਿਆ, ਤੂੰ ਤਾਂ ਗਿਆ ਗੱਡੀ ਤੇ।
ਤੇ ਗੱਡੀ ਤੇ ਗਿਆ ਤੇ ਗਾੜੀ ਫੋਨ ਆ ਗਿਆ, ਲੜਾਈ ਹੋ ਗਈ ਮੁੰਡਿਆਂ ਦੀ ਇਹ।
ਤੇ ਤੂੰ ਭਾਗ ਵਿੱਚ ਜ਼ਰੂਰ ਲੈਣਾ ਸੀ।
ਹਾਏ, ਕੀ ਹੋ ਗਿਆ ਇੰਨਾ ਰੌਲਾ ਪਾਤਾ?
ਤੇ ਯਾਰੀ ਦੋਸਤੀ ਜਾਣਾ ਪੈਂਦਾ ਵਾ।
ਚੁੱਪ ਕਰ ਜਾ, ਬੋਲੀਦਾ ਨਹੀਂ ਹੁੰਦਾ ਇੰਨਾ। ਕਾਹਦੀ ਵਾਸਤੇ ਇੰਨਾ ਰੌਲਾ ਪਾਉਣਾ?
ਸਾਡੇ ਦੋਵਾਂ ਜੀਆਂ ਦੀ
ਫੇਰ ਇਹ ਜਾਣ ਕੇ ਆ- ਲੱਤੜ ਆਤੀ ਕਿ ਨਹੀਂ? ਤੈਨੂੰ ਨੀ ਪਤਾ ਲੱਗਦਾ ਕੀ ਕਰਦਾ ਫਿਰਦਾ ਏ?
ਮਾਤਾ ਮਾਤਾ ਸਾਡੀ ਦੋਵਾਂ ਜੀਆਂ ਦੀ ਗੱਲ ਆ ਵਿੱਚ, ਮੈਂ ਉਹਨੂੰ ਮਨਾਉਣ ਡਿਆ।
ਦੋਵਾਂ ਜੀਆਂ ਦੀ ਗੱਲ ਵਾ, ਉਹ ਕੁੜੀ ਮੇਰੇ ਕੋਲ ਰੋਂਦੀ ਬੁੱਕ ਬੁੱਕ, ਉਹਨੂੰ ਧੋਖਾ ਦੇਣ ਡਿਆ ਤੂੰ।
ਕੀ ਧੋਖਾ ਦੇਣ ਡਿਆ ਮੈਂ?
ਦੱਸ ਇਹਨੂੰ, ਦੱਸ ਨਹੀਂ ਇਹਨੂੰ ਕੀ ਧੋਖਾ ਦੇਣ ਡਿਆ।
ਜਦੋਂ ਤੁਹਾਨੂੰ ਮੈਂ ਕਿਹਾ ਸੀ ਨਾ ਇੰਨਾ ਬੋਲਿਆ ਕਰੋ, ਨਾ ਇੰਨਾ ਬੁਲਾਇਆ ਕਰੋ, ਤੁਸੀਂ ਫਿਰ ਹਟੇ ਨਹੀਂ ਨਾ ਤਰ੍ਹਾਂ।
ਲੜਾਈ ਤੁਸੀਂ ਦੋਵੇਂ ਜੀ ਪਾਉਂਦੇ ਦੋਵਾਂ ਵਿੱਚ।
ਅਸੀਂ ਕਿੱਦਾਂ ਪਾਉਣ ਡਏ ਆ?
ਤੇ ਹੋਰ
ਜਾ ਬੋ ਜਾ, ਜਾ ਬੋ।
ਆ ਦੱਸ ਦੇ, ਵੱਡਾ ਸਿਆਣਾ ਏ।
ਮਨਜੋਤ, ਕਿਉਂ ਨਹੀਂ ਸਮਝ ਫੜਦਾ ਤੂੰ? ਕਿਉਂ ਨਹੀਂ ਆਖੇ ਲੱਗਦਾ ਤੂੰ? ਮੈਨੂੰ ਵੀ ਸ਼ੈਤਾਨ ਬਣਾਤਾ ਵਾ। ਕਿੱਥੇ ਤੇਰਾ ਜੋਗਾ?
ਮਾਤਾ ਮੈਂ ਸਮਝਾਉਣ ਡਿਆ ਆਪਣੀ ਨਾਲ ਦੀ, ਤੁਸੀਂ ਦੋਵਾਂ ਵਿੱਚ ਲੜਾਈ ਪਾਤੀ ਆ ਕੇ।
ਕਿੱਥੇ ਜੋਗਾ? ਤੈਨੂੰ ਕਦੋਂ ਦਾ ਤੂੰ ਗਿਆ ਵਾ?
ਗਿਆ ਤਾਂ ਮੈਂ ਦੱਸਣ ਤੇ ਡਿਆ ਵਾਂ।
ਹਾਏ ਰੱਬਾ, ਕੁੜੀ ਤੇ ਰੋ ਰੋ ਵੀ ਖੱਪ ਗਈ ਤੇ ਫੋਨ ਲਾ ਲਾ ਵੀ ਖੱਪ ਗਈ ਆ।
ਉੱਥੇ ਪਰਚੋ ਪਰਚੀ ਹੋਣੇ, ਮੈਂ ਫੋਨ ਚੁੱਕਦਾ ਤਾਂ ਫੋਨ ਤੇਰਾ ਆਉਣ ਡਿਆ, ਉਹ ਕੁੜੀ ਦਾ ਫੋਨ ਹੀ ਨਹੀਂ ਆਇਆ।
ਮੇਰੇ ਫੋਨ ਤੋਂ ਲਾਉਣ ਡਈ ਸੀ, ਮੈਂ ਹੀ ਕਿਹਾ ਸੀ, ਮੈਂ ਕਿਹਾ ਫੋਨ ਲਾ ਤੇਰੇ।
ਤੇ ਮੈਂ ਗਵਾਜੇ ਲੱਗਾ, ਮੈਂ ਨਿਆਣਾ ਚੂਚਾ ਵਾਂ।
ਤੇ ਤੂੰ ਕਿਉਂ ਉਹਨੂੰ ਲਾਰਾ ਲਾਇਆ ਝੂਠਾ? ਪਹਿਲਾਂ ਮੈਨੂੰ ਇਹ ਗੱਲ ਦੱਸ ਫਿਰ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਲਾਰਾ ਮੈਂ ਸੱਚਾ ਹੀ ਲਾਇਆ ਸੀ, ਮੈਂ ਖੜਨਾ ਸੀ, ਉਹ ਮੈਨੂੰ ਕੰਮ ਪੈ ਗਿਆ।
ਜੇ ਹੁਣ ਮੈਂ ਨਾ ਨਾ ਵਿੱਚ ਆਉਂਦੀ ਤੇ ਤੇਰਾ ਸਿਰ ਪਾੜ ਦੇਣਾ ਸੀ ਤੇਰੇ ਪਿਓ ਨੇ, ਤੈਨੂੰ ਮੈਂ ਦੱਸਾਂ। ਤੂੰ ਬੰਦਿਆਂ ਵਾਲੀ ਗੱਲ ਕਰ ਲਿਆ ਕਰ ਕੋਈ ਗਾਂਹ ਵੀ। ਹੁਣ ਤੈਨੂੰ ਮੱਤ ਹੀ ਹੋ, ਜੇ ਕਿਤੇ ਲੈ ਕੇ ਜਾਣਾ ਹੋਊ ਤੇ ਤਿਆਰ ਕਰੀ, ਨਹੀਂ ਤੇ ਮੇਥੋਂ ਬੁਰਾ ਕੋਈ ਨਹੀਂ ਹੋ।
ਲੈ ਵੀ ਉਹ ਮਾਈ ਬੁੱਢੀ ਦਾ ਵੱਖਰਾ ਹੀ ਪਖੰਡ ਵਾ। ਸਾਡੇ ਦੋਵਾਂ ਵੀ ਜੀਆਂ ਵਿੱਚ ਨਾ ਵਿੱਥ ਪਾਉ ਹਟਣੀ ਆ। ਉਹਨੂੰ ਪੰਪ ਮਾਰੀ ਜਾਂਦੇ ਮਾਰੀ ਜਾਂਦੇ, ਵਿਗੜ ਗਿਆ ਵਿਗੜ ਗਿਆ। ਹੱਦ ਹੋ ਗਈ ਇਹਨਾਂ ਵਾਲੀ। ਬਣਾਉਣਾ ਹੀ ਪੈਣਾ ਯਾਰ, ਇਹਨੂੰ ਮਨਾਉਣਾ ਹੀ ਪੈਣਾ ਹੁਣ।
ਅਸਰ ਹੈਗਾ ਵਾ ਕਿੱਦਾਂ ਬੋਲਦੇ ਆ ਕਿਤੇ।
ਮਨਪ੍ਰੀਤ।
ਪਲੀਜ਼ ਯਾਰ, ਮੇਰੇ ਨਾਲ ਮਗਰ ਮਗਰ ਆਓ।
ਯਾਰ ਕੀ ਆ?
ਹਾਂ, ਸਾਰਾ ਦਿਨ ਖਰਾਬ ਕਰਕੇ ਰੱਖਤਾ ਵਾ।
ਸਾਰਾ ਦਿਨ ਕਾਹਦਾ, ਘੰਟੇ ਦੋ ਹੋਏ ਯਾਰ ਬਸ, ਤੇ ਹੁਣ ਚੱਲ ਜਾਂਦੇ ਫਿਰ ਕੀ ਆ?
ਆਪ ਤੇ ਤੁਹਾਡੇ ਕੋਲ ਪੰਜ ਮਿੰਟ ਨਹੀਂ ਖਲੋਤਾ ਜਾਂਦਾ ਹੁੰਦਾ, ਵੇਟ ਹੁੰਦੀ ਆ ਤੁਹਾਡੇ ਕੋਲ।
ਯਾਰ ਕਿਸੇ ਦੀ ਮਜਬੂਰੀ ਵੀ ਹੁੰਦੀ ਆ, ਕਿਸੇ ਨੂੰ ਮੁਸੀਬਤ ਪੈ ਤੇ ਜਾਣਾ ਨਹੀਂ ਹੁੰਦਾ।
ਉਹਨਾਂ ਨੂੰ ਕਹਿਣਾ ਸੀਗਾ ਉਹਨੇ ਉਨ- ਉਨ- ਉਹਨਾਂ ਦੇ ਕਦੋਂ ਸਿਰ ਪਾੜੇ, ਸਾਡੇ ਪਾੜ ਦਿੰਦਾ ਆ ਕੇ।
ਯਾਰ ਉਹ ਲਹੂ ਲਹਾਨ ਹੋਏ, ਹਸਪੀਟਲ ਦਾਖਲ ਹੋਏ, ਉੱਥੇ ਪਰਚੋ ਪਰਚੀ ਹੋਣ ਡੇ।
ਤੇ ਜਿਹੜਾ ਮੇਰਾ ਦਿਲ ਟੁੱਟਦਾ ਬਾਰ-ਬਾਰ। ਨਹੀਂ ਤੂੰ ਮੇਰੇ ਨਾਲ ਕੋਈ ਦੁਸ਼ਮਣੀ ਕੱਢਣੀ ਸੀਗੀ ਜਾਂ ਮੈਨੂੰ ਦੱਸ ਵੀ ਤੇਰੀ ਕੋਈ ਦੁਸ਼ਮਣੀ।
ਯਾਰ ਉਹ ਕਹਿੰਦੇ ਭਾਬੀ ਨੂੰ ਅਸੀਂ ਆਪੇ ਮਿਲਾ ਲਾਂਗੇ।
ਮਨਾ ਲਾਂਗੇ।
ਫੋਨ ਲਾ ਕੇ ਦਵਾਂ?
ਰਹਿਣ ਦੇ, ਮੈਂ ਸ਼ੱਕ ਨਹੀਂ ਕਰਾਉਣਾ ਬਾਅਦ ਚ ਤੇਰੇ ਕੋਲ।
ਇਹ ਸਾਕੇ ਤੇ ਕਰਨ ਨਹੀਂ ਤੂੰ।
ਹੂੰ ਤੂੰ ਜਿਹੜਾ ਮੇਰੇ ਤੇ ਕਰੇ ਨਾ, ਇਹੋ ਜਿਹਾ ਮੌਕਾ ਮੈਂ ਨਹੀਂ ਦਿੰਦੀ ਤੈਨੂੰ।
ਮੈਂ ਤੇ ਕਰਦਾ ਨਹੀਂ ਸ਼ੱਕ ਸੁੱਕ।
ਕਰਕੇ ਵੇਖਾਂ ਫਿਰ ਮੈਂ?
ਤੇ ਕਰ ਲਾ।
ਹੂੰ।
ਤੇ ਰੀਅਲ ਚ ਕਰ ਲਾ ਤੂੰ, ਸ਼ੱਕ ਕਰਨਾ ਕੀ ਫੇਰ?
ਮੈਂ ਕਿਉਂ ਕਰਾਂ?
ਆਪੇ ਹੀ ਕਰਕੇ ਵੇਖਣਾ।
ਜਿੱਦਾਂ ਦਾ ਤੂੰ ਆ ਉਦਾਂ ਦੇ ਸਮਝ ਲੈ ਸਾਰਿਆਂ ਨੂੰ।
ਤੇ ਫਿਰ ਕਹਿੰਦੀ ਕਿਉਂ ਏਦਾਂ?
ਬਸ ਕਰ, ਮੈਨੂੰ ਗੁੱਸਾ ਬਹੁਤ ਚੜਿਆ ਵਾ। ਹਾਂ, ਮੈਨੂੰ ਸੈਂਡਵਿਚ ਜਿਹੜਾ ਨਾ ਦੇ। ਇਹ ਕਿੱਦਾਂ ਆ ਗਿਆ ਸੱਚ, ਇਹ ਦੱਸੋ ਮੈਨੂੰ ਪਹਿਲਾਂ।
ਯਾਰ ਆਹ ਰੈਸਟੋਰੈਂਟ 'ਚ ਮੈਂ ਲਿਆ, ਮੈਂ ਕਿਹਾ ਚੱਲ ਖਵਾ ਦੂੰਗਾ।
ਅੱਛਾ, ਇੰਨਾ ਟਾਈਮ ਲੱਗ ਗਿਆ ਤੇ ਉਹ ਤੇ ਹੀ ਆ ਜਾਂਦੇ ਘਰ ਨੂੰ ਤੇ ਫਿਰ ਲੈ ਜਾਂਦੇ। ਫਿਰ ਮੈਨੂੰ ਐਵੇਂ ਤਿਆਰ ਕਰਵਾਇਆ ਸੀਗਾ।
ਉੱਥੋਂ ਮੈਂ- ਉੱਥੋਂ ਮੈਂ ਆਨਲਾਈਨ ਆਰਡਰ ਕਰਤਾ, ਉਹ ਤੁਰਿਆ ਤੁਰਿਆ ਫੜ ਲਿਆ ਕੋ।
ਇਹ ਵੀ ਕੀ ਪਤਾ ਵਾ ਵੀ ਉੱਥੋਂ ਬੈਠੇ ਹੀ ਨਹੀਂ ਆਏ ਤੁਸੀਂ ਰੈਸਟੋਰੈਂਟਾਂ ਵਿੱਚੋਂ।
ਆ ਬੈਠਾ ਆਇਆ ਇੱਥੇ। ਤੇ ਹੁਣ ਚੱਲ ਜਾਂਦੇ ਆ, ਹੁਣ ਕੀ ਹੈ, ਲੇਟ ਹੋ ਗਏ ਆ।
ਜਿੰਨਾ ਮਰਜ਼ੀ ਉਹਦਾ ਕਰੀ ਜਾਓ ਨਾ, ਇੰਨਾ ਮੈਂ ਤੁਹਾਨੂੰ ਦੱਸਦਾ, ਚੋਰੀ ਤੇ ਜਾਰੀ ਗੁੱਝੀ ਨਹੀਂ ਰਹਿੰਦੀ। ਤੇ ਜਿੱਦਣ ਮੈਨੂੰ ਪਤਾ ਲੱਗ ਗਿਆ ਨਾ ਤੇਰਾ ਕੁਛ, ਤੇ ਵੇਂਦਾ ਰਵੀਂ, ਨੁਕਸਾਨ ਤੇਰਾ ਹੀ ਹੋਣਾ ਵਾ।
ਇਹ ਤੋਂ ਚੰਗਾ ਤਾਂ ਮੈਂ ਇਹ ਤੋਂ ਚੰਗਾ ਤਾਂ ਮੈਂ ਯਾਰੀ ਪਾ ਹੀ ਲਵਾਂ ਕਿ ਇਹਨਾਂ ਜੇ ਏਦਾਂ ਲੜਾਈ ਰਹਿਣੀ ਇਹਦੇ। ਆ ਝੂਠੇ ਬਦਨਾਮ ਕਰੀ ਜਾਂਦੇ ਈ ਓ। ਨਾ ਕੋਈ ਗੱਲ ਨਾ ਬਾਤ। ਇਹ ਮੈਂ ਖਾਮ ਖਾ ਆ ਖਾ ਮੇਰਾ ਬਾਊ ਨਾ।
ਨਹੀਂ ਖਾਣੇ ਬਸ।
ਗੁਰਵਰ ਕਿੱਥੇ ਆ?
ਨਿਆਣਾ ਵੀ ਕੀ ਕਰੇ ਵਿਚਾਰਾ, ਜਿਹਨੂੰ ਪਿਓ ਦਾ ਪਿਆਰ ਹੀ ਨਹੀਂ ਮਿਲਣ ਡਿਆ।
ਉਹਨੂੰ ਵੀ ਨਾਲ ਲੈ ਜਾਂਦੇ ਆ, ਕੋਈ ਗੱਲ ਨਹੀਂ ਹੁਣ।
ਮੈਂ ਨਹੀਂ ਜਾਂਦੀ ਕਿਤੇ ਵੀ ਅੱਧੀ ਰਾਤ ਨੂੰ। ਤੁਹਾਨੂੰ ਪਤਾ ਵਾ ਨਾ ਕਿ ਮੈਂ ਨਹੀਂ ਜਾਣਾ।
ਅੱਧੀ ਰਾਤ ਕਾਹਦੀ?
ਟਾਈਮ ਹੁੰਦਾ ਵਾ ਜਾਣ ਦਾ ਕੋਈ।
ਅੱਧੀ ਰਾਤ ਕਾਹਦੀ? ਗੱਡੀ ਤੇ ਜਾਂ ਗੱਡੀ ਫਿਲਮ ਫਿਲਮ ਵੇਖ ਆਉਂਦੇ ਆ।
ਸਾਰਾ ਲੰਘਾ ਕੇ ਕੀ ਕਿੱਥੇ ਜਾਣਾ? ਅੱਛਾ, ਹੁਣ ਜਾ ਕੇ ਫਿਲਮ ਲੱਗੂਗੀ ਨੌ ਵਜੇ, ਦਸ ਵਜੇ।
ਉਹ ਸੋ ਉਹ ਵੀ ਲੋਕੀ ਵੇਂਦੇ ਹੀ ਆ, ਸੋ ਉਹ ਕਿਹੜਾ ਬੰਦ ਹੁੰਦਾ ਵਾ? ਪੰਦਰਾਂ ਵੀਹ ਮਿੰਟ ਪਹੁੰਚਣਾ ਆਪਾਂ।
ਬਸ ਕਰੋ, ਰਹਿਣ ਦੋ, ਨਹੀਂ ਜਾਣਾ ਨਾ। ਝੂਠੇ ਲਾਰੇ ਨਾ ਲਾਇਆ ਕਰੋ। ਵਿਖਾਓ ਫਿਲਮਾਂ ਜਿਨ੍ਹਾਂ ਨੂੰ ਵਿਖਾਉਣੀਆਂ ਵਾ। ਨਾ
ਸਗੋਂ ਤੇਰੀਆਂ ਮਿੰਨਤਾਂ ਕਰਨ ਡਿਆ, ਤੂੰ ਸੋ ਭੂਏ ਚੜੀ ਨਹੀਂ, ਖਾਣਾ ਖਾ, ਨਹੀਂ ਖਾਣਾ ਨਾ ਖਾ।
ਲੈ ਜਾ ਇਹਨੂੰ ਆਪਣੇ ਨਾਲ। ਲਿਆ ਕੇ ਸੱਤਰਾਂ ਦਾ ਸੈਂਡਵਿਚ ਸਿਰ 'ਚ ਮਾਰਿਆ ਮੇਰੇ।
ਮੇਰੇ ਤੋਂ ਬੁਰਾ ਕੋਈ ਨਹੀਂ ਫਿਰ।
ਧਮਕੀਆਂ ਦਿੰਨਾ ਵਾ ਨਾ। ਮੇਰੀ ਪੇਸ਼ ਨਹੀਂ ਜਾਂਦੀ ਕੋਈ ਆ ਨਿਆਣੇ ਦਾ ਮੂੰਹ ਵੇਖ ਕੇ, ਨਹੀਂ ਤੇ ਤੈਨੂੰ ਮੈਂ ਦੱਸਦਾ ਵੀ ਏਡੀ ਦੁਖੀ ਔਰਤ ਕੀ ਕਰ ਸਕਦੀ ਹੈ।